ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆਂ ਦੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਟਾਈਮ ਪੰਜ ਵੱਜ ਗਏ ਜਮਾ ਨੈਟ ਸਹੀ, ਪੰਜ ਦਾ ਟਾਈਮ ਹੋ ਗਿਆ ਸ਼ਾਮ ਦਾ। ਤੇ ਚਲੋ ਮੈਂ ਕਿਹਾ ਹਨਾ ਬਲੌਗ ਸਟਾਰਟ ਕਰਦੇ ਆਪਾਂ, ਕੁਛ ਨਾ ਕੁਛ ਹੌਲੀ ਹੌਲੀ ਮਤਲਬ ਸ਼ਾਰਟ ਵਗੈਰਾ ਲੈਣੇ ਆ। ਤੇ ਬਾਕੀ ਹਨਾ ਕੁਛ ਆਪਾਂ ਸਵੇਰੇ ਅਪਲੋਡ ਕਰਤਾ ਸੀ ਬਲੌਗ, ਕਿਉਂਕਿ ਰਣਵੀਰ ਨੇ ਸ਼ਾਰਟ ਭੇਜੇ ਸੀਗੇ ਆਪਾਂ ਨੂੰ, ਜੋਗੀ ਪੀਰ ਉੱਥੇ ਗਿਆ ਸੀਗਾ, ਤੇ ਉਹ ਆਪਾਂ ਹਨਾ ਸਵੇਰੇ ਅਪਲੋਡ ਕਰਤਾ ਸੀ। ਤੇ ਅੱਜ ਵਾਲਾ ਹਨਾ ਬਲੌਗ ਆਪਾਂ ਹੁਣ ਸਟਾਰਟ ਕਰਦੇ ਆਂ ਤੇ ਕੰਮ ਕਾਰ ਕਰਦੇ ਆ ਜੀ ਸਟਾਰਟ ਆਪਾਂ। ਤੇ ਕੈਮਰਾਮੈਨ ਨੂੰ ਮਾਰਦੇ ਆ ਆਪਾਂ ਬੋਲ ਵੀ ਆ ਜਾ ਕੈਮਰਾਮੈਨ, ਵੀਡੀਓ ਬਣਾ ਦੇ। ਤੇ ਕੈਮਰਾਮੈਨ ਖਰਾ ਆ ਜੂਗਾ, ਇਹ ਤਾਂ ਆਪਣੀ ਗੱਲ ਮੰਨ ਲੈਂਦਾ। ਤੇ ਚਲੋ ਜੀ ਆਪਾਂ ਹੋਰ ਕੰਮ ਕਾਰ ਤੁਹਾਡੇ ਨਾਲ ਸ਼ੇਅਰ ਕਰਦੇ। ਲਓ ਜੀ ਆਪਾਂ ਲਾਉਣ ਲੱਗ ਗਏ ਕੱਪੜਿਆਂ ਦੀ ਤੈਅ। ਤੇ ਸਵੇਰੇ ਨਾ ਮਤਲਬ ਰੋਜ਼ ਵਾਂਗੂ ਹੀ ਹਨਾ ਕਾਫੀ ਹੋ ਜਾਂਦੇ ਨੇ ਕੱਪੜੇ। ਮੰਨ ਕੇ ਚੱਲੋ ਵੀ ਬੱਚੇ ਦੀ ਵਰਦੀ ਵਗੈਰਾ ਹਨਾ, ਸਕੂਲੋਂ ਆ ਕੇ ਬਦਲਨੇ ਕੱਪੜੇ, ਸ਼ਾਮ ਨੂੰ ਫੇਰ ਪੈਣ ਵੇਲੇ ਕੱਪੜੇ, ਸਾਡਾ ਪੋਣਾ ਵੀ ਐਂ ਹੋ ਗਿਆ। ਤੇ ਸ਼ਾਮ ਨੂੰ ਵੀ ਹਨਾ ਸੂਟ ਬਦਲਨੇ। ਬਾਕੀ ਐਂ ਜੀ ਹਜੇ ਪਸੀਨਾ ਆਉਂਦਾ ਨਾ ਬਹੁਤ ਜ਼ਿਆਦਾ।
ਤੇ ਇਹ ਸਾਰੇ ਕੱਪੜੇ ਜਿਹੜੇ ਖੁੱਲੇ ਸੀ, ਹੁਣ ਵਿਚਾਰਿਆਂ ਨੂੰ ਬੰਦ ਹੋਣਾ ਪਊਗਾ ਵਿੱਚ।
ਬੰਦ ਤਾਂ ਕੀ ਹੋਣਾ ਪਊਗਾ, ਸਾਹਮਣੇ ਜਾਣਗੇ ਪੁੱਤ। ਹਜੇ ਥੋੜੇ ਰੱਖਣੇ ਜੇ ਲੋਟ ਕਰਨ ਵਾਲੇ ਆ ਹਨਾ, ਕੱਪੜਿਆਂ ਵਾਲੇ ਹੋਰ ਹੀ ਹੋਏ ਪਏ।
ਹਮ ਮੇਰੇ ਹਾਲ ਚ ਪਤਾ ਨਹੀਂ ਕੀ ਗੰਦੀ ਸਮੈਲ ਜਿਹੀ ਆਉਂਦੀ ਹੈ।
ਖਲਿਆਰਾ ਪੈ ਰਿਹਾ, ਪਤਾ ਹੀ ਨਹੀਂ, ਉਹੀ ਤਾਂ ਮੈਂ ਸੋਚੀ ਜਾਂਦੀ ਵੀ ਖਲਿਆਰਾ ਇੰਨਾ ਕਾਹਤੋਂ ਪੈ ਰਿਹਾ ਰੱਖਣਾ। ਸੂਟ ਜੇ ਮਤਲਬ ਇੰਨੇ ਹੈ ਨਹੀਂ ਸੀ ਪਹਿਲਾਂ, ਜਿਹੜੇ ਮਤਲਬ ਪਾਉਣੇ ਆਪਾਂ ਉਹ ਰੱਖ ਲਾਂਗੇ, ਬਾਕੀ ਜੀ ਆਪਾਂ ਸਾਂਭ ਲਾਂਗੇ। ਤੇ ਬਾਕੀ ਜੀ ਹਨਾ, ਤੇ ਜਸ਼ਨ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਗੁਲਗੁਲੇ ਬਣਾ ਦੂੰਗੀ ਮੈਂ ਤੁਹਾਨੂੰ। ਤੇ ਅਸੀਂ ਨਾ ਕਿਹੜਾ ਆਟਾ ਕਢਾ ਲਈਏ, ਆਟਾ ਕਢਾਉਣ ਵਾਲਾ ਗਾ ਵੀ ਮਤਲਬ ਜਿਹੜਾ ਫਰੈਸ਼ ਵਧੀਆ ਆਟਾ ਹੋਊਗਾ ਹਨਾ, ਤੁਹਾਨੂੰ ਪਤਾ ਉਹਦੇ ਹੀ ਬਣਾਵਾਂਗੇ ਆਪਾਂ, ਵੀ ਚੀਜ਼ ਕੋਈ ਖਾਣ ਵਾਸਤੇ ਬਣਾਉਣੀ ਹੈ ਹਨਾ, ਤੇ ਆਪਾਂ ਵਧੀਆ ਆਟੇ ਦੀ ਬਣਾਵਾਂਗੇ।
ਦੁੱਧ ਨਾਲ ਨਹੀਂ ਬਣਦੇ ਉਹ?
ਦੁੱਧ ਵੀ ਪਊਗਾ, ਮੱਠੀਆਂ 'ਚ ਦੁੱਧ ਪੈਂਦਾ ਹੁੰਦਾ।
ਅੱਛਾ।
ਇਹ 'ਚ ਆਪਾਂ ਸੌਂਫ ਵਗੈਰਾ ਪਾ ਕੇ ਤੇ ਵਧੀਆ ਬਣਾਵਾਂਗੇ,
ਮੱਠੀਆਂ ਵੀ ਬਣਾਈਆਂ, ਗੁਲਗੁਲੇ ਤੇ ਮੱਠੀਆਂ।
ਬਣਾ ਲਾਂਗੇ ਸਾਰਾ ਕੁਝ, ਖਾਣ ਵਾਲੇ ਬਣੇ ਤੁਸੀਂ। ਤੇ ਹੁਣ ਨਾ ਸਾਡੇ ਕੋਲ ਆਟਾ ਕਢਾਉਣ ਵਾਲਾ ਪਿਆ ਸੀਗਾ, ਮੈਂ ਦੇਖਦੀ ਆ ਬਾਈ ਤੇ ਨਿਗਾਹ ਮਾਰੀ ਜਾਂਦੀ ਸੀ, ਮੈਂ ਕਿਹਾ ਆ ਜੇ ਤੇ ਉਹਨੂੰ ਮੈਂ ਕਹਿਦਾ ਵੀ ਆਟਾ ਲਿਆ ਦੇ ਸਾਨੂੰ ਕਢਾ ਕੇ।
ਤੇ ਮੰਮੀ ਮੇਰੀ ਗੱਲ, ਸਾਈਕਲ।
ਹੂੰ ਸਾਈਕਲ ਵੀ ਦਿਖਾਉਣੇ, ਉਹ ਆਏ ਹੀ ਨਹੀਂ ਘਰੇ ਅੱਜ ਤੜਕੇ ਦਾ, ਕੱਲ੍ਹ ਦਾ ਆ ਗਿਆ ਸੀਗਾ। ਉਹ ਆਇਆ ਸੀ ਕਿ ਵੀ ਇਹਨੂੰ ਦਿਖਾ ਲਾਂਗੇ, ਪੈਂਚਰ ਹੈ ਸਾਈਕਲ। ਤੇ ਨਾਲੇ ਸਾਈਕਲ ਦਿਖਾਉਣਾ ਜਸ਼ਨ ਦਾ, ਕਿਉਂ ਇਹ ਟਿਊਸ਼ਨ ਲੱਗ ਰਹੀ ਹੈ, ਕਹਿੰਦੀ ਚੱਲ ਬੈਗ ਜਿਹਾ ਚੱਕਣਾ ਔਖਾ ਹੋ ਜਾਂਦਾ ਹਨਾ, ਵੀ ਕਹਿੰਦੀ ਸਕੂਲ ਉਹਦੇ ਵਗ ਜੇ ਅਗਲਾ ਸਾਈਕਲ ਤੇ। ਹੁਣ ਉਹਦੇ ਪੈਂਚਰ ਹੈ, ਤੁਹਾਨੂੰ ਪਤਾ ਫਿਰ ਪੈਂਚਰ ਤਾਂ ਨਾ ਚੱਲੇ ਨਾ ਕਰੇ। ਵਧੀਆ ਨਵਾਂ ਸਾਈਕਲ ਆ, ਤਾਂ ਵੀ ਐਂ ਜੇ ਹੋ ਗਿਆ। ਤੇ ਉਹ ਦੇਖਦੇ ਆ ਬਾਈ ਨੂੰ, ਉਡੀਕਦੇ ਆ, ਜੇ ਆ ਗਿਆ ਨਾ ਤੇ ਆਪਾਂ ਉਹਨੂੰ ਕਹਿ ਦਾਂਗੇ ਨਾਲੇ ਆਟਾ ਕਢਾ ਕੇ ਲਿਆ ਦੇ ਤੇ ਨਾਲੇ ਵੀ ਸਾਨੂੰ ਸਾਈਕਲ ਦੇ ਦੇ ਪੈਂਚਰ ਲਵਾ ਲਿਆ, ਵੀ ਚੱਲਦਾ ਕਰਦੇ ਸਾਈਕਲ।
ਸਵੇਰੇ ਦਾ ਦੇਖਿਆ ਨਹੀਂ ਅੱਜ ਮੈਂ, ਆਇਆ ਹੀ ਨਹੀਂ ਆਪਣੇ ਘਰੇ, ਨਾ ਤਾਂ ਰੋਟੀ ਲੈਣ ਆਇਆ। ਕੱਲ੍ਹ ਤਾਂ ਲੈ ਗਿਆ ਸੀਗਾ ਸ਼ਾਮ ਨੂੰ। ਕੱਲ੍ਹ ਉਹ ਮੈਂ ਕਹਿਤਾ ਸੀ, ਮੈਂ ਕਿਹਾ ਬਾਈ ਰੋਟੀ ਲੈ ਜਾਓ ਤੁਸੀਂ ਇੱਧਰ, ਮੈਂ ਕਿਹਾ ਇਕੱਲੇ ਮੱਥਾ ਮਾਰੋਗੇ ਹਨੇਰੇ, ਇੱਕ ਇਹਨਾਂ ਦੇ ਲਾਈਟ ਹੈ ਨਹੀਂ ਵਿਚਾਰਿਆਂ ਦੀ, ਤੇ ਲਾਈਟ ਤੋਂ ਬਿਨਾਂ ਤਾਂ ਰੋਟੀ ਸਬਜ਼ੀ ਬਣਾਉਣੀ ਵੀ ਔਖੀ ਹੋ ਜਾਂਦੀ ਹੈ। ਅੱਜ ਸਵੇਰੇ ਆਇਆ ਹੀ ਨਹੀਂ ਉਹ। ਤੇ ਹੋਰ ਇਹ ਦੋ ਕੰਮ ਜੇ ਕਰਨ ਵਾਲੇ ਪਏ ਆ, ਜਦੋਂ ਆਟਾ ਕਢਾ ਲਿਆ ਬਸ ਫਿਰ ਨਾਲ ਦੀ ਨਾਲ ਅਸੀਂ ਆਪਦਾ ਕੋਈ ਮਿੱਠਾ ਬਣਾ ਲਾਂਗੇ, ਹਨਾ।
ਤੇ ਅੱਜ ਮੈਂ ਬਾਹਰ ਤੋਂ ਡਾਇਲੌਗ ਬੋਲੂੰਗੀ।
ਕਿਹੜਾ ਡਾਇਲੋਗ?
ਮੰਮੀ।
ਹਾਂ।
ਕੁਛ ਨਹੀਂ।
ਮੰਮੀ ਮੰਮੀ ਬਸ ਹੁਣ ਜਸ਼ਨ ਨੂੰ ਆਇਆ ਹੋਇਆ ਪਿਆ ਹਨਾ ਵੀ ਵੀਡੀਓ ਬੰਦ ਕਰਦਾ ਬਣਾਉਣੀ ਮੈਂ, ਫੇਰ ਆਪਦਾ ਕੁਛ ਗਏ ਨੇ ਨਾ, ਮਤਲਬ ਡਰਾਇੰਗ ਵਗੈਰਾ ਕਰੀ ਜਾਂਦੇ, ਪਤਾ ਨਹੀਂ ਕੀ ਬਣਾ ਰਹੇ ਦੋਨੇ ਪ੍ਰੀਤ ਤੇ ਜਸ਼ਨ।
ਆਸੀ।
ਤੇ ਅੱਜ ਤਾਂ ਮੈਂ ਦਿਨੇ ਹਨਾ ਦੋ ਘੰਟਾ ਡੇਢ ਘੰਟਾ ਸੌਂਗੀ, ਨੀਂਦ ਬਹੁਤ ਜ਼ਿਆਦਾ ਆਈ ਜਾਂਦੀ ਸੀਗੀ। ਤੇ ਘੰਟਾ ਕੁ ਮੈਂ ਸੌਂਗੀ, ਘੰਟਾ ਘੰਟਾ ਪ੍ਰੀਤ ਸੌਂਗੀ ਹੋਊਗੀ ਮੈਨੂੰ ਲੱਗਦਾ, ਇਹ ਵੀ ਸੁੱਤੀ ਪਈ ਸੀ। ਜਸ਼ਨ ਟਿਊਸ਼ਨ ਵਗ ਗਿਆ, ਤੇ ਇਹ ਤਾਂ ਹੱਥ ਨਹੀਂ ਸੌਂਗਾ ਜਸ਼ਨ ਤਾਂ, ਪ੍ਰੀਤ ਵੀ ਸੌਂ ਗਈ ਸੀ। ਅਸੀਂ ਦੋਨੇ ਮਾਵਾਂ ਧੀਆਂ ਨੇ ਨੀਂਦ ਪੂਰੀ ਕਰ ਲਈ ਸੌਂ ਸੂੰ ਕੇ। ਊਂ ਤਾਂ ਸਵੇਰੇ ਮੈਂ ਨਹਾ ਕੇ ਗਈ ਸੀ ਹਨਾ, ਮੈਂ ਤੇ ਜਸ਼ਨ ਨਹਾਉਣੀ ਹੁੰਦੀ ਹਾਂ ਸਵੇਰੇ, ਗੁਰਦੁਆਰਾ ਸਾਹਿਬ ਜਾਂਦੇ, ਤੇ ਫਿਰ ਵੀ ਮੈਂ ਹਨਾ ਸੌਣ ਤੋਂ ਬਾਅਦ, ਇਹ ਤੋਂ ਬਾਅਦ ਮੈਂ ਦੁਬਾਰਾ ਤੋਂ ਨਹਾ ਲਈ ਸੀਗੀ, ਤੇ ਨਹਾ ਕੇ ਇੰਝ ਸੁਰਤ ਜੀ ਆ ਗਈ ਹਨਾ।
ਅੰਮੀ, ਮੈਂ ਬਾਹਰ ਤੋਂ ਆਤੇ ਡਾਇਲੌਗ ਬੋਲੂੰ।
ਹੂੰ। ਅੱਛਾ।
ਅੰਮੀ, ਕੁਛ ਨਹੀਂ।
ਤੇ ਸਬਜ਼ੀ ਆਪਾਂ ਨੂੰ ਜਸ਼ਨ ਫੜਾ ਗਿਆ ਕੱਦੂ, ਤੇ ਜਵਾਕ ਕਹਿੰਦੇ ਵੀ ਦਲੇ ਛੋਲਿਆਂ ਦੀ ਸਬਜ਼ੀ ਬਣਾਉਣੀ, ਦਾਲ ਬਣਾਉਣੀ ਹੈ। ਚਲ ਆਪਾਂ ਦਲੇ ਛੋਲਿਆਂ ਦੀ ਬਣਾ ਲਾਂਗੇ ਤੇ ਕੱਦੂ ਆਪਾਂ ਬਣਾ ਲਾਂਗੇ ਕੱਲ੍ਹ ਨੂੰ। ਤੇ ਬਸ ਕੱਪੜੇ ਮੇਰੇ ਕੋਲ ਥੋੜ੍ਹੇ ਹੀ ਰਹਿ ਗਏ ਨਾ, ਵਰਦੀਆਂ ਹੀ ਰਹਿ ਗਈਆਂ ਇਹਨਾਂ ਦੀਆਂ। ਤਹਿ ਲਾ ਕੇ ਆਪੋ ਆਪਦੇ ਰੱਖਣਾ 'ਚ ਧਰ ਦਿੰਦੇ। ਤੇ ਹਜੇ ਭਾਂਡੇ ਵਗੈਰਾ ਪਏ ਆ ਨਾ ਆਪਣੇ ਮਾਂਜਣ ਵਾਲੇ, ਭਾਂਡੇ ਵੀ ਮਾਂਜਦੇ ਆ। ਤੇ ਬਾਕੀ ਸਪੋਰਟ ਕਰੋ ਹਨਾ ਆਪਣੇ ਚੈਨਲ ਨਾਲ, ਵਧੀਆ ਸਪੋਰਟ ਕਰ ਦਿਓ ਤੇ ਵੀ ਆਪਾਂ ਜਲਦੀ ਤੋਂ ਜਲਦੀ ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ। ਤੇ ਬਾਕੀ ਉਹ ਭੈਣ ਭਰਾਵਾਂ ਦਾ ਤਾਂ ਮੈਨੂੰ ਪੂਰਾ ਹੀ ਪਤਾ ਹਨਾ, ਜਿਹੜੇ ਕਿ ਆਪਣੇ ਨਾਲ ਦਿਲੋਂ ਜੁੜੇ ਹੋਏ ਨੇ, ਤੇ ਉਹ ਤਾਂ ਵਧੀਆ ਸਪੋਰਟ ਕਰਦੇ ਆਪਣੇ ਨਾਲ ਹਨਾ, ਚੈਨਲ ਦੇ ਨਾਲ ਵੀ ਸਪੋਰਟ ਕਰਦੇ ਹਨਾ। ਹਰੇਕ ਚੀਜ਼ ਨੂੰ, ਜਿਵੇਂ ਕਿ ਬਲੌਗ ਹੈ ਨਾ, ਹਰੇਕ ਚੀਜ਼ ਨੂੰ ਪੂਰਾ ਧਿਆਨ ਨਾਲ ਦੇਖਣਾ ਹਨਾ, ਤੇ ਇਹ ਚੀਜ਼ ਕਹਿਣ ਦੀ ਉਹ ਉਹਨਾਂ ਨੂੰ ਤਾਂ ਵੀ ਲੋੜ ਨਹੀਂ ਪੈਂਦੀ ਹਨਾ। ਚਲੋ ਐਂ ਹੁੰਦਾ ਵੀ ਜਿਹੜੇ ਭੈਣ ਭਰਾ ਨਵੇਂ ਆਉਂਦੇ ਉਹਨਾਂ ਨੂੰ ਚਲੋ ਆਪਾਂ ਇੱਕ ਵਾਰ ਕਹਿ ਦਿੰਦੇ ਹਾਂ ਹਨਾ।
ਤੇ ਨਾ ਜਿਹੜੇ ਵੀ ਭੈਣ ਭਰਾ ਜਾਂ ਦੀਦੀ ਜਾਂ ਆਂਟੀ ਕੋਈ ਵੀ ਜਾਂਦੇ ਆ ਨਾ ਗੁਰਦੁਆਰੇ ਤੜਕੇ ਤੜਕੇ, ਤਾਂ ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ।
ਜੀ ਜੀ ਹਾਂ ਹਾਂ ਲੋ ਜੀ, ਜਸ਼ਨ ਨੂੰ ਕਮੈਂਟਾਂ 'ਚ ਦੱਸਿਓ ਵੀ ਕੌਣ ਕੌਣ ਗੁਰੂ ਘਰ ਜਾਂਦੇ ਐ। ਸਾਰਿਆਂ ਨੂੰ ਪੁੱਛ ਰਹੀ ਆ, ਆਂਟੀਆਂ ਨੂੰ, ਅੰਕਲਾਂ ਨੂੰ ਤੇ ਦੀਦੀਆਂ ਨੂੰ ਤੇ ਮੇਰੇ ਪੁੱਤ ਨੂੰ ਜ਼ਰੂਰ ਦੱਸਿਓ ਨਾ ਇਹ ਚੀਜ਼ ਕਮੈਂਟ ਕਰਕੇ।
ਤੇ ਮੇਰਾ ਪੁੱਤ ਜਾਂਦਾ ਨਾ ਮੇਰੇ ਨਾਲ ਵੀ, ਜਿਹੜਾ ਦਸ ਸਾਲ ਦਾ ਬੱਚਾ ਇੰਨਾ ਕੁ ਐਕਟਿਵ ਹੈ, ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਐਂ ਇਹਨੂੰ ਜਸ਼ਨ ਨੂੰ ਚੜ੍ਹਦੀ ਕਲਾ 'ਚ ਹੀ ਰੱਖੀ ਹਨਾ। ਵੀ ਚਾਰ ਵਜੇ ਮੇਰੇ ਨਾਲ ਉੱਠਣਾ ਹਨਾ, ਚਾਰ ਵਜੇ ਉੱਠ ਕੇ ਮੈਂ ਚਾਹ ਬਣਾਉਣੀ, ਜਸ਼ਨ ਮੈਂ ਆਖਦੀ ਜਸ਼ਨ ਤੂੰ ਨਹਾਇਆ ਹਨਾ, ਤੇ ਵੀ ਆਪਦਾ ਫਰੈਸ਼ ਹੋਇਆ ਜਾਂ ਮੈਂ ਕਿਹਾ ਕਿਵੇਂ ਜਾਂ ਨਹਾ ਲਾ ਕਿਵੇਂ ਕਰ ਲਾ, ਤੇ ਮੈਂ ਕਿਹਾ ਮੈਂ ਚਾਹ ਹੁਣ ਬਣਾ ਲਿਆਉਣੀ ਆ ਪੰਜ ਮਿੰਟਾਂ 'ਚ। ਫਿਰ ਅਸੀਂ ਜਦ ਪ੍ਰੀਤ ਆਪਣੀ ਚਾਹ ਪੀਂਦੀ ਨਹੀਂ ਹਨਾ, ਉਹ ਤਾਂ ਸਵੇਰ ਵਾਲੀ ਚਾਹ ਬੰਦ ਕਰ ਰੱਖੀ।
ਮੰਮੀ ਕੁਛ ਨਹੀਂ ਡਾਇਲਾਗ।
ਮੈਂ ਤੇ ਜਸ਼ਨ ਹੀ ਚਾਹ ਪੀਂਦੇ ਹਾਂ ਸਵੇਰੇ ਹਨਾ। ਅਸੀਂ ਚਾਹ ਪੀ ਪੂ ਕੇ ਤੇ ਆਪਦਾ ਨਹਾ ਧੋ ਕੇ ਵਾਲ ਵਾਹ ਕੇ ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਵਗ ਜਾਂਦੇ ਹਾਂ। ਤੇ ਵੀ ਮੇਰੇ ਨਾਲ ਹਨਾ ਮੇਰੇ ਮੂਹਰੇ ਮੂਹਰੇ ਤੁਰੀ ਜਾਂਦੀ ਵੀ ਐਡੇ ਕੁ ਬੱਚੇ ਨੂੰ ਇੰਨੀ ਕੁ ਜ਼ਿਆਦਾ ਸਮਝ ਹੋਣੀ, ਮੈਂ ਕਹਿੰਦੀ ਬਹੁਤ ਹੀ ਵੱਡੀ ਗੱਲ ਹੈ ਹਨਾ। ਅੱਜ ਕੱਲ੍ਹ ਵੀ ਜਿਹੜੇ ਮੈਂ ਕਹਿੰਦੀ ਹਾਂ ਵੀ ਮੈਂ ਇਸ ਗੱਲ ਦਾ ਬੁਰਾ ਨਾ ਮੰਨਿਓ, ਮੈਂ ਆਪਦੇ ਘਰਦਿਆਂ ਦੀ ਗੱਲ ਕਰਦੀ ਹਾਂ ਵੀ ਜਿਹੜੇ ਅੱਸੀ ਪਲੱਸ ਹੋਏ ਪਏ ਨਾ, ਉਹਨਾਂ ਨੂੰ ਇਹ ਚੀਜ਼ ਕਬੀਲਦਾਰੀ ਦਾ ਕੋਈ ਪਤਾ ਨਹੀਂ ਹਨਾ ਵੀ ਅਸੀਂ ਕੀ ਕੰਮ ਕਿਵੇਂ ਕਰਨਾ ਤੇ ਕੀ ਸਾਡੇ ਲਈ ਚੰਗਾ। ਤੇ ਤੇ ਜਿਹੜਾ ਦਸ ਸਾਲ ਦਾ ਬੱਚਾ ਉਹਨੂੰ ਇਹ ਚੀਜ਼ ਦੀ ਸਾਰੇ ਦੀ ਸੂਹ ਹੈ ਹਨਾ ਵੀ ਕੀ ਸਾਡੇ ਲਈ ਚੰਗਾ ਹੈ ਨਾ। ਵੀ ਜਾਂ ਸਾਡੀ ਮੰਮੀ ਗੁਰਦੁਆਰਾ ਜਾਂਦੀ ਹੈ, ਫਿਰ ਇੱਥੇ ਹਨਾ ਇਹਨੇ ਜਾ ਕੇ ਸਾਰੇ ਉੱਥੇ ਸ਼ਲੋਕ ਵਗੈਰਾ ਲਿਖੇ ਆ ਹਨਾ ਗ੍ਰੰਥ ਸਾਹਿਬ ਦੇ, ਉਹ ਸਾਰੇ ਖੜ੍ਹ ਕੇ ਉੱਥੇ ਪੜ੍ਹਦੀ ਹੈ। ਵੀ ਮੈਂ ਕਹਿੰਦੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਹੈ ਤੇ ਜਿਹੜੇ ਆਪਣੇ ਬਜ਼ੁਰਗ ਆ ਉਹਨਾਂ ਨੂੰ ਬਿਲਕੁਲ ਵੀ ਅਕਲ ਹੈ ਨਹੀਂ ਇਹ ਚੀਜ਼ ਦੀ। ਤੇ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਸ ਇੱਕ ਦਿਲ ਦੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ। ਤੇ ਚਲੋ ਜੀ ਫੇਰ ਮਿਲਦੇ ਹਾਂ। ਆਪਾਂ ਲੱਗ ਜੀ ਦਾਲ ਬਣਾਉਣ ਤਲੇ ਛੋਲਿਆਂ ਦੀ, ਤੇ ਨਾਲ ਦੀ ਨਾਲ ਹਨਾ ਮੈਂ ਦੁੱਧ ਦਿੱਤਾ ਧਰ ਲਾਂ, ਕਿਉਂਕਿ ਜਸ਼ਨੇ ਨੂੰ ਮੈਂ ਬਣਾ ਕੇ ਦੇਣੀਆਂ ਸੇਵੀਆਂ। ਜਸ਼ਨੇ ਨੂੰ ਕੀ ਅਸੀਂ ਸਾਰੇ ਹੀ ਖਾਵਾਂਗੇ, ਤਿੰਨੇ ਹੀ ਖਾ ਲੈਣੀਆਂ, ਬਾਟੀ ਬਾਟੀ ਬਣ ਜਾਂਦੀ ਸਾਨੂੰ, ਕਿਉਂਕਿ ਅਸੀਂ ਬਸ ਡੂਢ ਕੁ ਕਿਲੋ ਦੁੱਧ ਹੁੰਦਾ ਸਾਡੇ ਕੋਲ, ਉਹਦੇ ਚੋਂ ਮਤਲਬ ਹੁਣ ਸਵੇਰੇ ਪ੍ਰੀਤ ਤਾਂ ਚਾਹ ਪੀਂਦੀ ਨਹੀਂ, ਮੈਂ ਤੇ ਜਸ਼ਨ ਚਾਹ ਪੀਵਾਂਗੇ, ਤੇ ਸਾਨੂੰ ਬਸ ਅੱਧਾ ਗਲਾਸ ਜਸ਼ਨਾ ਪੀਂਦਾ, ਬਸ ਬਾਟੀ ਮੈਂ ਚਾਹ ਦੀ ਪੀਣੀ ਹੈ। ਤੇ ਆਪਾਂ ਜ਼ਿਆਦਾ ਚਾਹ ਦਾ ਲਾਲਚ ਨਹੀਂ ਕਰਦੇ। ਪ੍ਰੀਤ ਨੇ ਤਾਂ ਜਮੀ ਚਾਹ ਛੱਡ ਰੱਖੀ ਹੈ, ਇਹ ਤਾਂ ਪੀਂਦੀ ਨਹੀਂ। ਮੈਂ ਤਾਂ ਸਮਾਂ ਦੀ ਆਖਿਆ ਪੀ ਲਿਆ ਕਰ, ਮੈਂ ਕਿਹਾ ਮੂਹਰੇ ਸਰਦੀਆਂ ਆਉਣਗੀਆਂ, ਚਾਹ ਤਾਂ ਚੰਗੀ ਹੁੰਦੀ ਹੈ। ਤੇ ਦੇਖੋ ਜੇ ਸਿਆਲਾਂ 'ਚ ਪੀਣ ਲੱਗ ਜੇ ਤਾਂ ਠੀਕ ਹੈ, ਨਹੀਂ ਤੇ ਬਸ ਮੌਕੇ ਦੀ ਤਾਂ ਇਹ ਚਾਹ ਪੀਂਦੀ ਨਹੀਂ। ਪੀਆ ਕਰੇਗਾ ਪੁੱਤ ਕਰ ਉਹ 'ਚ ਸਿਆਲਾਂ 'ਚ ਠੰਡ ਲੱਗਿਆ ਕਰੂਗੀ ਚਾਹ ਤੋਂ ਬਿਨਾਂ ਤਾਂ ਬਹੁਤ ਜ਼ਿਆਦਾ।
ਦੇਖਾਂਗੇ।
ਤੇ ਗਰਮੀ 'ਚ ਤਾਂ ਚਲੋ ਵਧੀਆ ਚਾਹ ਜਿਹੜਾ ਨਹੀਂ ਪੀਂਦਾ ਮੈਂ ਕਹਿੰਦੀ ਹਾਂ ਵੀ ਵਧੀਆ ਬਚਦੀ ਆ ਹਨਾ, ਤੇਜ਼ਾਬ ਬਣ ਜਾਂਦਾ, ਕੀ ਹਾਲਤ ਹੋ ਜਾਂਦੀ ਬੰਦੇ ਦੀ। ਤੇ ਕੱਦੂ ਫੜਾ ਗਿਆ ਸੀਗਾ ਲਖਵੀਰ ਦਾ ਮੁੰਡਾ, ਤੇ ਉਹ ਫਿਰ ਕਹਿੰਦੇ ਕੱਦੂ ਨਹੀਂ ਖਾਣਾ ਅੱਜ ਅਸੀਂ, ਦਾਲ ਬਣਾਓ ਕੋਈ ਹਨਾ, ਕਿਉਂਕਿ ਦੋ ਦਿਨ ਹੋ ਗਏ ਕਾਲਿਆਂ ਨੂੰ। ਮੈਂ ਕਿਲੋ ਕੁ ਤੋਰੀਆਂ ਲਿਆਈ ਸੀ ਉਹਦੇ, ਕਿੰਨੇ ਸਾਰੇ ਰਾਏ ਪਾਤੇ ਸੀ ਭਾਪੇ ਨੇ, ਉਹ ਰਾਏ ਹਜੇ ਮੌਕੇ ਤੇ ਸਾਡੇ ਕੋਲੇ ਪਏ ਐ। ਤੇ ਮੈਂ ਦੇਖੂੰਗੀ ਸਵੇਰੇ ਇਹਨਾਂ ਨੂੰ ਚਟਨੀ ਬਣਾ ਕੇ ਦੇ ਦੂੰ, ਕਿਉਂਕਿ ਪਏ ਪਏ ਬੇਹੇ ਹੋ ਜਾਣਗੇ। ਤੇ ਦੋ ਤਿੰਨ ਡੰਗ ਕਰ ਲਈਆਂ ਸੀ ਤੋਰੀਆਂ ਤੇ ਵਧੀਆ ਸਰ ਗਿਆ। ਭਾਪੇ ਨੇ ਸਾਨੂੰ ਤੋਰੀਆਂ ਤੋੜਤੀਆਂ ਤੇ ਅਸੀਂ ਤਿੰਨ ਦਿਨ ਬਹੁਤ ਵਧੀਆ ਹਰੀ ਸਬਜ਼ੀ ਖਾਧੀ। ਤੇ ਲਓ ਜੀ ਆਪਾਂ ਬਸ ਇੱਕ ਓਨਲੀ ਗੰਢਾ ਹੀ ਪਾਇਆ, ਹੋਰ ਕੋਈ ਟਮਾਟਰ ਉਹ ਨਹੀਂ ਸੀਗਾ।
ਨਾ ਕੋਈ ਟਮਾਟਰ ਰੱਖੀ, ਨਾ ਹਰੀ ਮਿਰਚ। ਚਲੋ ਮੈਂ ਕਿਹਾ ਜਿੰਨੀ ਕੁ ਹਲਕੀ ਸਬਜ਼ੀ ਬਣੇ ਵਧੀਆ ਰਹਿੰਦੀ, ਹਾਜ਼ਮੇ ਆ ਜਾਂਦੀ ਬੰਦੇ ਦੇ। ਤੇ ਇਹਨਾਂ ਦੀ ਫੇਵਰੇਟ ਆ ਨਾ ਗਲੇ ਛੋਲੇ ਦਾਲ। ਬਾਕੀ ਐ ਨਹੀਂ ਪਤਾ ਬਾਈ ਨਾ ਜੇ ਹਨਾ ਰੋਟੀ ਲੈਣ ਕੇਰਾਂ ਤਾਂ ਮੌਕੇ ਦਾ ਆਇਆ ਨਹੀਂ ਉਹ, ਫਿਰ ਜੋ ਆ ਗਿਆ ਤਾਂ ਫਿਰ ਉਹ ਵੀ ਰੋਟੀ ਲੈ ਕੇ ਜਾਊਗਾ। ਨਾ ਖਾ ਕੱਚੇ ਪੁੱਤ, ਢਿੱਡ ਦੁਖਣ ਲੱਗ ਜੂਗਾ। ਪੈਸੇ ਤਾਂ ਉੱਥੇ ਧਰ ਦੇ, ਪੈਸੇ ਉੱਥੇ ਧਰਿਆ ਗੱਦੇ ਥੱਲੇ ਧਰ ਦੀ ਜਗ੍ਹਾ। ਤੇ ਬਸ ਆਪਾਂ ਸੇਵੀਆਂ ਬਣਾ ਲੈਂਦੇ ਹਨਾ, ਚਲੋ ਢਿੱਡ ਜਿਹਾ ਭਰਿਆ ਜਾਂਦਾ, ਕਿਉਂਕਿ ਐਂ ਹੁੰਦਾ ਰੋਟੀ ਖਾਣ ਤੋਂ ਬਾਅਦ ਵੀ ਪਤਾ ਨਹੀਂ ਕੀ ਗੱਲ ਹੈ ਵੀ ਭੁੱਖ ਲੱਗਦੀ, ਐਂ ਲੱਗਦਾ ਵੀ ਕੁਛ ਖਾਣ ਵਾਸਤੇ ਹੋਵੇ। ਤੇ ਬਸ ਇੱਕ ਅੱਧਾ ਦਿਨ ਜਾਂਦਾ, ਫਿਰ ਆਪਾਂ ਗੁਲਗੁਲੇ ਬਣਾ ਲਾਂਗੇ, ਨਾਲੇ ਤਾਂ ਜਵਾਕ ਖਾ ਲਿਆ ਕਰਨਗੇ ਨਾਲੇ ਮੈਂ
ਕੀ ਮੰਮੀ?
ਗੁਲਗੁਲੇ,
ਅੱਛਾ।
ਕਿਉਂਕਿ ਆਟੇ ਦੀ ਦਿੱਕਤ ਹੈ ਮੈਨੂੰ, ਆਟਾ ਹੈ ਨਹੀਂਗਾ ਮੌਕੇ ਦੇ, ਮੰਨ ਕੇ ਚੱਲੋ ਵੀ ਫਿਰ ਉਹ ਹਨਾ ਜਿਹੜਾ ਬਾਅਦ ਚੋਂ ਜੇ ਆਟਾ ਰਹਿ ਜਾਂਦਾ ਉਹ ਤੁਹਾਨੂੰ ਪਤਾ ਉਹ ਵਧੀਆ ਨਹੀਂ ਹੁੰਦਾ। ਜਸ਼ਨੇ ਉਹ ਉੱਥੋਂ ਮੈਨੂੰ ਫੜਾਈ ਬਸਾਰ ਵਾਲਾ ਡੱਬਾ,
ਹੂੰ ਕਿਹੜਾ?
ਬਸਾਰਾ ਡੱਬਾ ਉਹ ਜਿਹੜਾ ਨੂਨ ਦੇ ਕੋਲੇ ਪਿਆ।
ਜਿਹੜਾ ਵਿਚਾਲੇ ਨਹੀਂ ਪਿਆ ਮਿਰਚਾਂ ਵਾਲੇ ਡੱਬੇ ਦੇ ਤੇ ਨੂਨ ਵਾਲੇ ਦੇ, ਸੱਟ ਨਾ ਖਾ ਲਈ। ਤੇ ਆਪਾਂ ਗੈਸ ਕਰ ਦਿੰਦੇ ਘੱਟ।
ਆ ਨਹੀਂ। ਹੂੰ।
ਹਲਦੀ ਕੌਣ ਆ?
ਹਲਦੀ ਕਹਿੰਦੇ ਬਸਾਰ ਕਹਿੰਦੀ ਹੁੰਦੀ ਮੈਂ ਸਿੰਪਲ ਤਰੀਕੇ ਨਾਲ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਵੀਡੀਓ ਚ ਆਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ।
ਤੇ ਬਸ ਆਪਣੀ ਦੋ ਚਾਰ ਸੀਟੀਆਂ 'ਚ ਬਣ ਜਾਣੀ ਹੈ ਹਨਾ ਸਬਜ਼ੀ, ਫਿਰ ਆਪਾਂ ਆਟਾ ਗੁੰਨ ਲਾਂਗੇ ਨਾਲ ਦੀ ਨਾਲ। ਤੇ ਆਪਣੇ ਜਸ਼ਨੇ ਦੇ ਕਹਿਣ ਤੇ ਹਲਦੀ ਪਾ ਲਈ ਆਪਾਂ, ਵੈਸੇ ਤਾਂ ਮੈਂ ਨਾਰਮਲ ਤਾਂ ਬਸਾਰ ਹੀ ਕਹਿਣੀ ਹੁੰਦੀ ਹੈ।
ਆਹੋ।
ਕੱਚਾ ਨਾ ਖਾ ਜਸ਼ਨੇ, ਫਿਰ ਢਿੱਡ ਦੁਖਣ ਲੱਗ ਜੂ, ਮੈਂ ਰਾਤ ਨੂੰ ਕਿੱਧਰ ਲੈ ਕੇ ਜਾਊਂਗੀ।
ਮੈਂ ਹੁਣ ਤਾਂ ਲੈਤਾ ਹੀ ਨਹੀਂ।
ਆਹ ਹੁਣ ਤੂੰ ਦੁਬਾਰਾ ਲੈ ਕੇ ਗਈ ਇੱਥੋਂ। ਤੇ ਕੈਮਰਾਮੈਨ ਜੀ ਆਪਣੀ ਪ੍ਰੀਤ ਅੱਜ ਹਨਾ, ਇਹ ਤਾਂ ਘੱਟ ਹੀ ਬੋਲਦਾ ਹੁੰਦਾ, ਸ਼ਾਂਤੀ ਹੈ ਬੰਦਾ ਇਹ ਸਾਡਾ। ਕੁਛ ਤਾਂ ਵੱਡੇ ਹੋ ਜਾਂਦੇ ਜਵਾਕ, ਕੁਛ ਘਰਾਂ ਦੀਆਂ ਪਰੇਸ਼ਾਨੀਆਂ ਹਨਾ, ਜਵਾਕਾਂ ਨੂੰ ਬਹੁਤ ਜ਼ਿਆਦਾ ਹੋ ਜਾਂਦੀਆਂ। ਨਿਆਣਾ ਹੁੰਦਾ ਬੱਚਾ ਉਦੋਂ ਹਨਾ ਬੇਸਮਝ ਹੁੰਦਾ ਵੀ ਜਿਵੇਂ ਵੀ ਬੋਲੀ ਜਾਂਦਾ ਹਨਾ, ਜਿਵੇਂ ਜੀ ਕਰਦਾ ਉਹ ਚੀਜ਼ ਗੱਲ ਕਰੀ ਜਾਂਦਾ। ਮੇਰੇ ਕੀ ਯਾਦ ਆਇਆ ਸੀਗਾ, ਤੇ ਇਹ ਚੱਕਰ ਹੋ ਜਾਂਦਾ ਵਾ। ਨਾ ਪੁੱਤ ਫਰਿੱਜ ਬੰਦ ਕਰ ਦੇ ਜਸ਼ਨ। ਲਓ ਜੀ ਦਾਲ ਬਸ ਆਪਣੀ ਨਾ ਥੋੜਾ ਜਿਹਾ ਪਾਣੀ ਹੈ, ਦਾਲ ਬਣੀ ਜਾਂਦੀ, ਪਾਣੀ ਵੱਧ ਪਾਤਾ ਸੀ ਮੈਂ ਕਿਹਾ ਰਿੱਝ ਜੇ। ਤੇ ਆਪਾਂ ਬਣਾ ਲਈ ਜੀ ਚਟਨੀ ਹਨਾ। ਮੈਂ ਕਿਹਾ ਸਵੇਰੇ ਕੀ ਬਣਾਉਣੀ ਆ ਨਾ ਸਵੇਰੇ,
ਓ ਹੋ ਹੋ ਹੋ, ਦਾਲ, ਦਲੇ ਛੋਲੇ ਤੇ ਨਾਲ ਚਟਨੀ ਰਾਇਆਂ ਦੀ, ਓ ਹੋ ਹੋ ਹੋ, ਤੇ ਨਾਲ ਹੀ ਸੇਵੀਆਂ, ਓ ਹੋ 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 ਹੋ।
ਤੇ ਐ ਨਹੀਂ ਕਰਦਾ ਪਤਾ। ਬਾਕੀ ਐ ਸੀ ਨਾ, ਮੈਂ ਕਿਹਾ ਸਵੇਰੇ ਮੇਰੇ ਕੋਲ ਟਾਈਮ ਨਹੀਂ ਹੁੰਦਾ, ਭੱਜਾ ਦੌੜੀ, ਕਿਉਂਕਿ ਧੁੱਪ ਚੜ ਜਾਂਦੀ ਟਾਈਮ ਨਾਲ ਹਨਾ। ਫਿਰ ਤੁਹਾਨੂੰ ਪਤਾ ਐ ਜੇ ਲੱਗਦਾ ਵੀ ਧੁੱਪ 'ਚ ਵੀ ਤੋਰਾ ਫੇਰਾ ਹੁੰਦਾ ਹੀ ਨਹੀਂ ਜਮਾ। ਹਲਾਣਾ ਪਤਾ ਕੈਮਰਾ। ਤੇ ਦਾਲ ਆਪਣੀ ਥੋੜਾ ਜਿਹਾ ਪਾਣੀ ਆ ਹਨਾ, ਤੇ ਪਾਣੀ ਮੱਚ ਜਾਣ ਤੇ ਦਾਲ ਵੀ ਬਣ ਜੂਗੀ।
ਅੰਮੀ, ਇਹ ਤੋਂ ਬਾਅਦ ਮੈਂ ਨਹਾਉਣ ਜਾਊਂਗਾ।
ਕੀ? ਹਾਂ ਬਸ ਮੈਂ ਆਈ ਨਹੀਂ।
ਨਹਾਉਣ ਨਹਾਉਣ ਜਾਊਂਗਾ।
ਤੇ ਹੁਣ ਆਪਾਂ ਨਾ ਚਟਨੀ ਕੁੰਡੇ 'ਚ ਬਣਾ ਫਿਰ ਆਇਆਂ ਦੀ, ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਫਰਾਈ। ਫਰਾਈ ਕਰੇ ਬਾਅਦ ਇੰਨੀ ਕੁ ਜ਼ਿਆਦਾ ਟੇਸਟੀ ਬਣ ਜਾਂਦੀ ਹੈ, ਬਹੁਤ ਹੀ ਜ਼ਿਆਦਾ।
ਅੰਮੀ, ਜਸ਼ਨ ਆਇਆ।
ਤੇ ਜਸ਼ਨ ਦੀ ਗੱਲ ਸਹੀ ਆ ਨਾ, ਅੱਜ ਦਲੇ ਛੋਲਿਆਂ ਦੀ ਦਾਲ ਨਾਲ ਗੰਢਾ ਚੀਰਾਂਗੇ ਤੇ ਨਾਲ ਚਟਨੀ ਫਰਾਈ ਕੀਤੀ ਹੋਈ ਰਾਇਆਂ ਦੀ, ਤੇ ਨਾਲ ਆ ਦੇਖੋ ਜੀ ਸੇਵੀਆਂ।
ਜਸ਼ਨ ਆਇਆ।
ਹੁਣ ਇਹਨਾਂ ਦੀਆਂ ਮੈਂ ਸੇਵੀਆਂ ਖਵਾ ਖਵਾ ਕੇ ਨਾ ਕੁੱਖਾਂ ਕੱਢ ਦੂੰਗੀ।
ਤੇ ਨਾ ਇਹਦੇ ਨਾਲ ਇਹਦੇ ਵਿੱਚ ਜਿਹੜਾ ਖੋਆ ਹੁੰਦਾ, ਉਹ ਤਾਂ ਅਲੱਗ ਹੀ ਸਵਾਦ ਆ ਜਾਂਦਾ।
ਖੋਆ ਉਹ ਦੁੱਧ ਕੱਢ ਜਾਂਦਾ ਨਾ। ਸੇਵੀਆਂ ਵੀ ਬਣਾ ਲਈਆਂ ਜੀ ਆਪਾਂ ਹਨਾ। ਤੇ ਦਿਖਾਈ ਕਿਵੇਂ ਲਿਆਂਦੀ, ਵੀਹ ਰੁਪਏ ਮੁੜੇ।
ਲੈ ਅੰਮਾ,
ਅੱਛਾ ਵੀ ਆਹ ਸਾਰੇ ਪੇਜ ਉਹਨਾਂ ਨੇ ਤਿਆਰ ਕਰਕੇ ਦੇਤੇ ਹੈ।
ਪੰਜ ਸੌ ਰੁਪਏ ਤੋਂ ਵਧੀਆ ਇੱਕ ਸੌ ਪੰਜਾਹ ਰੁਪਏ ਚ ਕੰਪਲੀਟ ਕਰਾ।
ਹੂੰ ਹੂੰ ਚੀਜ਼ ਤਾਂ ਉਹੀ ਹੈ ਫਿਰ ਸੇਮ।
ਹੂੰ, ਮੈਂ ਇੰਨੇ ਪੈਸੇ ਜ਼ਰੂਰੀ ਦੇਣੇ ਸੀਗੇ।
ਹਾਂ ਲਓ ਜੀ, ਪ੍ਰੀਤ ਨੇ ਨਾ ਤੁਹਾਨੂੰ ਦੱਸਦੀ ਹਾਂ ਮੈਂ ਗੱਲ, ਉੱਥੇ ਲੈ ਕੇ ਚੱਲ ਕੈਮਰਾ।
ਪੈਸੇ ਬਚਾਓ।
ਮਤਲਬ ਜਿਹੜੀ ਆਹ ਪ੍ਰੀਤ ਦੀ ਬੁੱਕ ਹੈ, ਪੰਜ ਸੌ ਰੁਪਏ ਦੀ ਮੰਗ ਰਹੇ ਸੀਗੇ, ਕਹਿੰਦੇ ਵੀ ਪੰਜ ਸੌ ਰੁਪਏ ਦੀ ਬੁੱਕ ਦਵਾਓ, ਠੀਕ ਹੈ। ਮੇਰੇ ਕੋਲੇ ਪੈਸੇ ਹੈ ਨਹੀਂ ਸੀਗੇ, ਕਿਉਂਕਿ ਤੁਹਾਨੂੰ ਪਤਾ ਜੀ ਹੱਥ ਤੰਗ ਹੋ ਜਾਂਦਾ ਕਿਸੇ ਵੇਲੇ। ਇਹ ਬੁੱਕ ਹੁਣ ਆਪਾਂ ਕੀ ਕਰਵਾਈਏ ਪ੍ਰੀਤ?
ਇਹ ਆਈ ਹੈ ਫੋਟੋ ਕਾਪੀ।
ਫੋਟੋ ਕਾਪੀ ਕਰਾ ਲਈ ਆਪਾਂ, ਉਹੀ ਬੁੱਕ ਜਮਾ ਡਿਟੋ ਕਾਪੀ ਬਣਾਤੀ A to Z। Photo copy ਕਰਾ ਕੇ ਆਪਾਂ ਨੂੰ ਇੱਕ ਸੌ ਵੀਹ ਰੁਪਈਆਂ 'ਚ ਪੈ ਗਈ। ਤੇ ਕੰਮ ਇਹਨੇ ਉਹ ਪੰਜ ਸੌ ਵਾਲੀ ਬੁੱਕ ਦਾ ਹੀ ਦੇਣਾ, ਇੱਕ ਸੌ ਵੀਹ ਵਾਲੀ ਨਹੀਂ ਹਨਾ। ਤੇ ਉਹੀ ਕੰਮ ਪੰਜ ਸੌ ਵਾਲੀ ਨੇ ਦੇਣਾ ਸੀ। ਮੇਰੇ ਕੋਲੇ ਮੈਨੂੰ ਕਹਿੰਦੀ ਪ੍ਰੀਤ ਮੈਂ ਮੰਮੀ ਵੀ ਮੈਨੂੰ ਬੁੱਕ ਦਵਾ ਦੇ। ਮੈਂ ਕਿਹਾ ਪੁੱਤ ਮੇਰੇ ਕੋਲ ਇੱਕ ਵਾਰ ਪੈਸੇ ਹੈ ਨਹੀਂ, ਹੱਥ ਤੰਗ ਹੈ। ਤੇ ਫਿਰ ਕਹਿੰਦੀ ਆਪਾਂ ਇਹਦਾ ਕੋਈ ਸੋਲਿਊਸ਼ਨ ਕੱਢ ਗਏ। ਮੈਂ ਕਿਹਾ ਵੇ ਦੇਖ ਲਾ ਵੀ ਕੀ ਤੈਨੂੰ ਧਿਆਨ ਚ ਆਉਂਦਾ। ਕਹਿੰਦੀ ਆਪਾਂ ਕੀ, ਹਾਂ ਫਿਰ ਬਲੈਕ ਹੋ ਜਾਂਦਾ ਨਾ ਇਹ, ਫੋਟੋ ਉਵੇਂ ਕਲੀਅਰ ਆਈ ਹੈ ਸਭ ਕੁਝ।
ਸਾਰਾ ਕਾਲਾ ਕਾਲਾ ਹੀ ਆਇਆ ਇਹਦੇ ਵਿੱਚ।
ਤੇ ਅਸੀਂ ਇੱਕ ਸੌ ਵੀਹ ਰੁਪਈਆਂ 'ਚ ਆਹ ਦੇਖੋ ਜੀ ਐਡੀ ਸੋਹਣੀ ਬੁੱਕ ਇੰਨੀ ਵੱਡੀ ਮੋਟੀ ਤਿਆਰ ਕਰਵਾ ਲਈ। ਤੇ ਹੁਣ ਆਪਦਾ ਪ੍ਰੀਤ ਦਾ ਨਾ ਇਸ ਬੁੱਕ ਬਿਨਾਂ ਬਹੁਤ ਜ਼ਿਆਦਾ ਕੰਮ ਖੜੇ ਸੀ, ਮਤਲਬ ਇਹਦਾ ਕੰਮ ਮਤਲਬ ਕਰ ਨਹੀਂ ਰਹੀ ਸੀ ਕਿਉਂਕਿ ਪਿੱਛੇ ਰਹਿ ਗਈ ਸੀ ਬੱਚਿਆਂ ਤੋਂ ਇਹ। ਤੇ ਹੁਣ ਇਹ ਅਸੀਂ ਅੱਜ ਇੱਕ ਸੌ ਵੀਹ ਰੁਪਈਆਂ 'ਚ ਕਾਪੀ ਲਿਆਂਦੀ ਹੈ ਤਿਆਰ ਕਰਵਾ ਕੇ, ਤੇ ਹੁਣ ਆਪਦਾ ਪੜ੍ਹ ਲੂਗੀ ਹਨਾ, ਕਿਉਂਕਿ ਆਏ ਆ ਹੁਣ ਪੇਪਰ ਵੀ ਆਉਣ ਵਾਲੇ ਆ ਤੇ ਤਾਂ ਕਰਕੇ। ਤੇ ਹੁਣ ਆਪਦੀ ਇਹਦੀ ਇਸ ਬੁੱਕ ਦੀ ਪੜ੍ਹਾਈ ਇਹਦੀ ਰੁਕੀ ਪਈ ਸੀਗੀ, ਤੇ ਹੁਣ ਇਹ ਸਟਾਰਟ ਕਰ ਲਈ ਜੀ ਪੜ੍ਹਾਈ।
ਤੇ ਆਪਾਂ ਬਣਾਈ ਇਹਨੇ ਚਟਨੀ।
ਤੇ ਆਪਾਂ ਚਟਨੀ ਕਰਦੇ ਹਾਂ ਜੀ ਫਰਾਈ।
ਛਿੱਟਾ ਨਾ ਪੈ ਜਾਏ ਅੰਮੀ, ਧਿਆਨ ਨਾਲ।
ਨਹੀਂ ਪੈਂਦਾ ਪੁੱਤ, ਨਹੀਂ ਪੈਂਦਾ, ਮੇਰੇ ਟੈਨਸ਼ਨ ਨਾ ਲੈ।
ਤੇ ਦੇਖੋ ਨਾ ਕਮਾਲ ਹੈ ਵੀ ਪੰਜ ਸੌ ਵਾਲੀ ਬੁੱਕ ਨੇ ਵੀ ਉਹੀ ਕੰਮ ਦੇਣਾ, ਇੱਕ ਸੌ ਵੀਹ ਵਾਲੀ ਨੇ ਵੀ ਉਹੀ ਕੰਮ ਦੇਣਾ। ਚਲੋ ਬੱਚੇ ਪੜ੍ਹ ਲੈਣਾ ਹਨਾ, ਵੀ ਇਹਨਾਂ ਦੀ ਪੜ੍ਹਾਈ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਸਾਡੇ ਕੋਲੇ। ਬਾਕੀ ਇੱਕ ਚੀਜ਼ ਹੋਰ ਆ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਿੱਦਾਂ ਕਿ ਸੱਤਵੀਂ ਕਲਾਸ 'ਚ ਹੋ ਗਈ ਪ੍ਰੀਤ, ਤੇ ਥੋੜ੍ਹਾ ਟਾਈਮ ਕਹਿੰਦੇ ਹੁੰਦੇ ਜਿਹੜਾ ਜ਼ਿਆਦਾ ਟਾਈਮ ਸੀ ਉਹ ਅਸੀਂ ਕੱਢ ਲਿਆ ਹਨਾ, ਵੀ ਕਿਵੇਂ ਵੀ ਕੱਢਿਆ। ਚਲੋ ਮੈਂ ਸਾਰੀ ਚੀਜ਼ ਨਹੀਂ ਸ਼ੇਅਰ ਕਰ ਸਕਦੀ ਤੁਹਾਡੇ ਨਾਲ, ਕਿਉਂਕਿ ਫਿਰ ਇਹ ਚੀਜ਼ ਦਾ ਬਹੁਤ ਜ਼ਿਆਦਾ ਹੈ ਨਾ, ਸਾਰੇ ਰਿਸ਼ਤੇਦਾਰ ਗੁੱਸਾ ਮੰਨਦੇ, ਸਾਨੂੰ ਐਂ ਕਹਿੰਦੀ ਹੈ, ਸਾਨੂੰ ਐਂ ਕਹਿੰਦੀ ਹੈ ਜੇ, ਪਰ ਆਪਾਂ ਝੂਠ ਕੁਛ ਵੀ ਨਹੀਂ ਬੋਲ ਰਹੇ ਹਨਾ, ਝੂਠ ਝਾਟ ਤਾਂ ਮੈਂ ਕੁਛ ਬੋਲਦੀ ਨਹੀਂ, ਨਾ ਕਦੇ ਬੋਲਿਆ। ਪਰ ਵੀ ਮੈਂ ਕਹਿੰਦੀ ਹਾਂ ਵੀ ਜਿਹੜਾ ਬਾਹਲਾ ਟਾਈਮ ਸੀਗਾ, ਮਤਲਬ ਜਦੋਂ ਛੋਟੇ ਸੀ ਬੱਚੇ, ਉਹ ਟਾਈਮ ਕੱਢ ਲਿਆ। ਸਾਨੂੰ ਸਿਰਫ ਔਖਾ ਹੈ ਹੁਣ ਪੰਜ ਛੇ ਸਾਲ ਔਖਾ ਹੈ ਇਹਨਾਂ ਦੇ, ਪੰਜ ਛੇ ਸਾਲ ਅਸੀਂ ਸਟੱਡੀ ਕਰਾ ਕੇ ਤੇ ਪ੍ਰੀਤ ਕਿਤੇ ਵੀ ਪ੍ਰਾਈਵੇਟ ਜੌਬ ਕਰ ਲੂਗੀ ਹਨਾ, ਜਦੋਂ ਆਪਾਂ ਤਿੰਨ ਮਹੀਨੇ ਦਾ ਕੰਪਿਊਟਰ ਦਾ ਕੋਰਸ ਕਰਾਤਾ।
ਅੰਮੀ, ਅਗਰ ਮੈਂ ਰੋਹੀ ਸਕੂਲ ਚ ਲੱਗ ਜਾ ਨਾ ਸਰਕਾਰੀ ਚ, ਉੱਥੇ ਬਸ ਵੈਨ ਦਾ ਹੀ ਖਰਚਾ ਦੇਣਾ ਹੁੰਦਾ ਹੈ।
ਹੂੰ ਕੋਈ ਨੀ। ਤੇ ਵੀ ਫਿਰ ਨਾ ਮਤਲਬ
ਉੱਥੇ ਨਾ ਸਰਕਾਰੀ ਨੌਕਰੀ ਮਿਲਣ ਦਾ ਚਾਂਸ ਹੋ ਜਾਂਦਾ ਹੈ।
ਬਹੁਤ ਚਾਂਸ ਹੋ ਜਾਂਦਾ, ਸਰਕਾਰੀ ਸਕੂਲ 'ਚ ਸਰਕਾਰੀ ਨੌਕਰੀ ਮਿਲਦੀ ਹੈ ਸਿੱਧੀ ਬੱਚੇ ਨੂੰ, ਤੇ ਹਜੇ ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਛੇਤੀ ਛੇਤੀ। ਤੇ ਬਾਕੀ ਜੀ ਹਨਾ ਵੀ ਹੁਣ ਤਾਂ ਕਹਿੰਦੇ ਹੁੰਦੇ ਜ਼ਿਆਦਾ ਟਾਈਮ ਕੱਢ ਲਿਆ ਸੀ, ਥੋੜਾ ਟਾਈਮ ਰਹਿ ਗਿਆ, ਤੇ ਫਿਰ ਆਪਾਂ ਇਹ ਤੋਂ ਬਾਅਦ ਹਨਾ ਪ੍ਰੀਤ ਨੂੰ ਕੰਪਿਊਟਰ ਕੋਰਸ ਕਰਾ ਕੇ ਤਿੰਨ ਕੁ ਮਹੀਨਿਆਂ ਦਾ।
ਨੂਰ ਲੱਗੂਗੀ। ਮੰਮੀ, ਤੇ ਆਪਾਂ ਨਾ ਉੱਥੇ ਰਹਿ ਵੀ ਸਕਦੇ ਆ।
ਸਰਕਾਰੀ ਸਕੂਲ 'ਚ ਨਹੀਂ, ਉੱਥੇ ਰਹਿਣ ਵਾਸਤੇ ਤਾਂ ਬੰਦੋਬਸਤ ਨਹੀਂ ਹੁੰਦਾ।
ਹਮ, ਹੈਗੀ ਐ।
ਅੱਛਾ, ਤੇ ਫਿਰ ਆਪਾਂ ਇਹਨੂੰ ਕੰਪਿਊਟਰ ਕੋਰਸ ਕਰਾ ਕੇ ਤੇ ਫਿਰ ਆਪਾਂ ਹਨਾ ਵੀ ਕੋਈ ਵੀ ਪ੍ਰਾਈਵੇਟ ਜੌਬ ਕਰ ਲੂਗੀ ਪ੍ਰੀਤ, ਬੈਂਕ 'ਚ ਲੱਗ ਜੇ ਜਾਂ ਆਪਦਾ ਕੋਈ ਪ੍ਰਾਈਵੇਟ ਹਨਾ ਟੀਚਰ ਲੱਗ ਜੇ, ਤੇ ਜੇ ਕਰਮਾਂ 'ਚ ਸਰਕਾਰੀ ਨੌਕਰੀ ਹੋਈ ਤਾਂ ਬਹੁਤ, ਇਹਦੀ ਕਰਮਾਂ 'ਚ ਹੋਈ ਤਾਂ ਜ਼ਰੂਰ ਮਿਲ ਜਾਣੀ ਹੈ।
ਮ- ਮੇਰੀ ਫਰੈਂਡ ਨੂਰ ਕਹਿੰਦੀ। ਮੰਮੀ,
ਪਰ ਓਨਲੀ ਸਾਡੇ ਕੋਲੇ ਛੇ ਸਾਲ ਰਹਿ ਗਏ।
ਮੰਮੀ,
ਅਸੀਂ ਉਹ ਜਿਹੜਾ ਜਿਹੜਾ ਬਾਹਲਾ ਟਾਈਮ ਸੀ ਪੰਦਰਾਂ ਸਾਲ, ਉਹ ਤਾਂ ਅਸੀਂ ਕੱਢ ਲਏ, ਤੇ ਛੇ ਸਾਲ ਵੀ ਅਸੀਂ ਐਂ ਕੱਢ ਲਾਂਗੇ। ਤੇ ਵੀ ਪਰ ਉਹ ਦਿਨ ਆ ਜਾਣਗੇ ਪੰਜ ਛੇ ਸਾਲਾਂ ਨੂੰ। ਪਰ ਵੀ ਜਿਹੜੇ ਜਿਹੜੇ ਸਾਡੇ ਨਾਲ ਜਿਹੜੇ ਮਤਲਬ ਨਹੀਂ ਖੜੇ, ਸਾਡੇ ਵਾਸਤੇ ਸਟੈਂਡ ਨਹੀਂ ਲਿਆ, ਸਾਡਾ ਕਿਸੇ ਨੇ ਨਹੀਂ ਸੋਚਿਆ, ਕਿਉਂਕਿ ਗੱਗੀ ਅੰਦਰ ਸੀਗਾ, ਸਾਡੇ ਨਾਲ ਕੋਈ ਨਹੀਂ ਖੜਿਆ।
ਮੰਮੀ,
ਤੇ ਬਾਕੀ ਇਹ ਚੀਜ਼ ਦਾ ਪ੍ਰੀਤ ਤੇ ਜਸ਼ਨ ਨੂੰ ਇੰਨਾ ਕੁ ਜ਼ਿਆਦਾ ਜਾਣਕਾਰੀ ਹੋ ਗਈ, ਇਹ ਹੁਣ ਮੇਰੇ ਕੋਲੇ ਗੱਲਾਂ ਕਰਦੇ ਨੇ, ਮੰਮੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਕਿੰਨਾ ਚੰਗਾ ਕਹਿੰਦੇ ਸੀ, ਆਪਣਾ ਕੋਈ ਵੀ ਨਹੀਂ। ਮੈਂ ਕਿਹਾ ਤੁਹਾਨੂੰ ਪਤਾ ਲੱਗ ਗਿਆ ਨਾ ਆਪਣੀ ਆਪ ਵੀ ਆਪਣਾ ਰਿਸ਼ਤੇਦਾਰ ਆਪਣੇ ਨਾਲ ਕੌਣ ਖੜਦਾ।
ਮੰਮੀ, ਅੰਮੀ,
ਤੇ ਮੈਂ ਕਿਹਾ ਹੁਣ ਬਸ ਤੁਸੀਂ ਇਹ ਚੀਜ਼ ਦਾ ਖਿਆਲ ਰੱਖਣਾ ਵੀ ਆਪਣੇ ਕੌਣ ਆ ਤੇ ਪਰਾਏ ਕੌਣ ਆ। ਮੈਂ ਕਿਹਾ ਇਹ ਤੁਸੀਂ ਆਪਦੇ ਮਾਈਂਡ 'ਚ ਬਿਠਾ ਲਓ। ਤੇ ਹੁਣ ਜਸ਼ਨਾ ਬੋਲੂਗਾ ਕੀ ਆਦਾ, ਚੱਲ ਦੱਸ ਪੁੱਤ।
ਮੰਮੀ, ਨੂਰ ਨੂਰ ਕਹਿੰਦੀ ਮੈਂ ਨਾ ਬਸ ਪੰਜਵੀਂ ਤੇ ਛੇ ਅ, ਪ- ਅ, ਚੌਥੀ ਤੇ ਪੰਜਵੀਂ ਪਾਰ ਕਰਕੇ ਵਗ ਜੂੰਗੀ ਰੋਹੀ ਸਕੂਲ ਚ ਛੇਵੀਂ ਚ।
ਅੱਛਾ, ਵੀ ਉਧਰ ਲਾਉਣ ਲੱਗਣਾ ਸਰਕਾਰੀ 'ਚ?
ਹਾਂ, ਕਹਿੰਦੀ ਮੈਂ ਦੇਖ ਕੇ ਆਉਂਗੀ।
ਓਕੇ, ਕੋਈ ਨਹੀਂ, ਦੇਖਾਂਗੇ ਕੀ ਬਣਦਾ ਹੈ। ਤੇ ਲਓ ਜੀ, ਚਟਨੀ ਆਪਣੀ ਹੋ ਗਈ ਫਰਾਈ, ਇਸ ਤਰ੍ਹਾਂ ਹੋ ਗਈ ਫਰਾਈ ਕਰਕੇ।
ਤੇ ਆਪਣੀ YouTube ਦੀ ਪੇਮੈਂਟ ਵੀ ਆਈ ਜਾਊਗੀ ਤੇ ਖਰਚਾ ਭਰ ਦਿਆ ਕਰੀ।
ਹਾਂ ਜੀ, ਖਰਚ ਭਰ ਦਿਆ ਕਰਾਂਗੇ, ਸਭ ਕੁਛ ਹੋ ਜੂ, ਟੈਨਸ਼ਨ ਨਾ ਲੈ। ਤੇ ਚਟਨੀ ਵੀ ਆਪਣੀ ਬਣ ਕੇ ਰੈਡੀ ਹੋ ਗਈ, ਸੇਵੀਆਂ ਵੀ ਆਪਣੀਆਂ ਬਣ ਕੇ ਰੈਡੀ ਹੋ ਗਈਆਂ, ਤੇ ਦਾਲ 'ਚ ਥੋੜਾ ਜਿਹਾ ਪਾਣੀ ਰਹਿ ਗਿਆ ਮਾਮੂਲੀ ਜਿਹਾ ਪਾਣੀ, ਜਮਾ ਇਹਨੂੰ ਉਹ ਕਰਕੇ ਪਾਣੀ ਸੁਕਾ ਕੇ ਬਿਲਕੁਲ ਜਿੰਨਾ ਚਿਰ ਜਮਾ ਰੈਡੀ ਨਹੀਂ ਹੁੰਦੀ ਆਪਾਂ ਓਨਾ ਚਿਰ ਗੈਸ ਨਹੀਂ ਬੰਦ ਕਰਦੇ।
ਦਿਖਾਈਏ। ਕਿੰਨਾ ਸਵਾਦ ਹੈ, ਇੰਨੀ ਕਾਲੀ ਸਹੀ ਹੈ।
ਤੇ ਆਟਾ ਵਗੈਰਾ ਆਪਾਂ ਗੁੰਨ ਰੱਖਿਆ ਹਨਾ, ਤੇ ਬਸ ਅਸੀਂ ਰੋਟੀ ਆਖਦੇ ਹਾਂ।
ਤੇ ਤੂੰ ਨਾ ਆਇਆ ਜਸ਼ਨ ਹੁਣ?
ਠੀਕ ਹੈ।
ਜਸ਼ਨ ਨਹਾਉਣ ਜਾਂਦਾ ਤੇ ਮੈਂ ਉਹ ਢੱਕਦਾ ਹੁਣ ਚਟਨੀ ਇਹਦੇ ਨਾਲ ਢੱਕਦਾ।
ਜਾਊਂਗਾ। ਮੇਰਾ
ਤੇ ਸਾਡੇ ਨਾ ਜਸ਼ਨੇ ਵਾਸਤੇ ਕੋਈ ਗਲਤ ਕਮੈਂਟ ਨਾ ਕਰਿਓ। ਜਦੋਂ ਵੀ ਮੈਂ ਕੋਈ ਗੱਲ ਕਰਦੀ ਹੁੰਦੀ ਹਾਂ, ਵਿੱਚ ਮੈਨੂੰ ਟੋਕੀ ਜਾਂਦਾ, ਵਿੱਚ ਹੀ ਬੋਲੀ ਜਾਂਦਾ, ਕਿਉਂਕਿ ਨਿਆਣੀ ਆ ਹਜੇ, ਸੋਹਣੀ ਇਹਨੂੰ। ਤੇ ਚਲੋ ਕੋਈ ਗੱਲ ਨਹੀਂ, ਵੀ ਬੱਚਿਆਂ ਤੋਂ ਬਗੈਰ ਆਪਣੇ ਕੋਲ ਹੈ ਵੀ ਕੀ ਹੈ। ਤੇ ਬਾਹਰ ਤਾਂ ਬਹੁਤ ਚਾਨਣ ਹੈ, ਅੰਦਰ ਥੋੜੀ ਜਿਹੀ ਗਰਮੀ ਹੈ। ਚਲੋ ਜੀ ਫੇਰ ਮਿਲਦੇ ਹਾਂ।
Bye bye.
ਲਓ ਜੀ, ਰਸੋਈ ਤਾਂ ਇੰਨੀ ਕੁ ਜ਼ਿਆਦਾ ਗਰਮੀ ਹੈ, ਬੜੀ ਜ਼ਿਆਦਾ ਗਰਮੀ ਹੈ ਹਨਾ, ਪਸੀਨਾ ਆ ਜਾਂਦਾ, ਕਿਉਂਕਿ ਮੀਂਹ ਪੈਣ ਤੋਂ ਬਾਅਦ ਵੀ ਹਜੇ ਠੰਡ ਨਹੀਂ ਹੋਈ ਜਮਾਂ ਵੀ, ਤੇ ਉਵੇਂ ਗਰਮੈਸ਼ ਹੋਈ ਪਈ ਹੈ। ਉਹ ਟੱਪ ਕੇ ਜਸ਼ਨ ਨਹਾਉਂਦਾ ਹੁਣ ਆਪਣਾ, ਕਹਿੰਦਾ ਮੈਂ ਨਹਾ ਲਾ ਤੇ ਚੁੰਨੀ ਵਾਲਾ ਲੜਨਾ ਮੇਰਾ ਪਾਟੇ ਇੱਥੇ ਹੀ ਆ ਗਿਆ। ਚੱਲ ਕੋਈ ਨੀ, ਨਾ ਆਇਆ ਜਸ਼ਨ।
ਅੱਜ ਗੰਢੇ ਚੀਰੀ ਅੰਮੀ ਬਹੁਤ ਸਾਰੇ।
ਗੰਢੇ ਖਾਣੇ? ਚੀਰ ਲਾਂਗੇ ਗੰਢੇ। ਗੰਢੇ ਹੁਣ ਮਿੱਠੇ ਜਿਹੇ ਦੇਖ ਕੇ ਚੀਰ ਲਾਂਗੇ ਹਨਾ, ਕੌੜੇ ਦਾ ਸਵਾਦ ਹੈ।
ਉਹ ਕਈ ਚੁੰਨੀਆਂ ਐ ਲੈਂਦੇ ਹੁੰਦੇ ਆ।
ਕੌਣ? ਹੂੰ, ਸੋਹਣੀ ਲੱਗਦੀ, ਸਕੂਲ ਵਾਲੇ ਬੱਚੇ ਲੈਂਦੇ ਹੁੰਦੇ ਆ। ਹੋ ਗਈ ਤੂੰ ਸ਼ੁਰੂ ਕੱਲ ਵਾਂਗੂ ਫੇਰ ਦੁਬਾਰਾ ਤੋਂ ਨੌਟੰਕੀ ਕਰਨ। ਤੇ ਨਾਲਾ ਪੁੱਤ।
ਤੇ ਕਈ ਐ ਲੈਂਦੇ ਹੁੰਦੇ ਆ।
ਲਓ ਜੀ, ਕਿਰਾਂ ਤਾਂ ਫੈਸ਼ਨ ਸ਼ੋਅ ਚੱਲੀ ਜਾਂਦਾ, ਦੇਖ ਲਓ ਤੁਸੀਂ ਸਾਰੇ ਜਣੇ ਇੱਕ ਵਾਰੀ, ਫੇਰ ਹੀ ਬੋਲੂੰਗੀ ਮੈਂ ਕੁਛ। ਚਲੋ ਜੀ, ਹੋਰ ਕੋਈ ਦੋ ਦੋ ਸਟਾਈਲ ਤਾਂ ਹੋ ਗਏ, ਤੀਜਾ ਸਟਾਈਲ।
ਹਾਂ, ਤੇ ਚੌਥਾ ਸਟਾਈਲ
ਹੂੰ
ਤੇ ਪੰਜਵਾਂ ਸਟਾਈਲ
ਹੂੰ
ਤੇ ਛੇ ਛਠਾ ਛਠਾ ਸਟਾਈਲ।
ਇਹ ਤਾਂ ਤੂੰ ਕਰਿਆ ਨਹੀਂ ਸੀ, ਦੁਬਾਰਾ ਤੋਂ ਫੇਰ ਰਿਪੀਟ ਕਰਤਾ। ਇਹ ਤਾਂ ਅਲੱਗ ਸੀ ਉਹ।
ਨਹੀਂ, ਉਹ ਅਲੱਗ ਸੀ। ਹਮ, ਉਹ ਪਿੱਛੇ ਸੀ।
ਅੱਛਾ।
ਤੇ ਹੁਣ ਪੰਜਵਾਂ ਡਿਜ਼ਾਈਨ।
ਲਓ ਜੀ, ਇੱਥੇ ਮੈਂ ਸਾਰੇ ਭੈਣ ਭਰਾਵਾਂ ਨੂੰ ਐ ਕਹਿੰਦੀ ਵੀ ਜੇ ਕਿਸੇ ਚੀਜ਼ ਦੀ ਹਨਾ ਸੂਟਾਂ ਵਗੈਰਾ ਦੀ ਪ੍ਰਮੋਸ਼ਨ ਕਰਾਉਣੀ ਹੋਵੇ ਤੇ ਸਾਡੇ ਜਸ਼ਨੇ ਤੋਂ ਕਰਾ ਸਕਦੇ ਹੋ ਤੁਸੀਂ ਪ੍ਰਮੋਸ਼ਨ, ਤੇ ਇਹ ਪ੍ਰਮੋਸ਼ਨ ਬਹੁਤ ਚੰਗੀ ਤਰ੍ਹਾਂ ਕਰੂਗੀ, ਕਿਉਂਕਿ ਇਹ ਪ੍ਰੈਕਟਿਸ ਕਰ ਰਹੀ ਹੈ ਨਾ ਵੀ ਕਿਵੇਂ ਚੁੰਨੀ ਲੈਣੀ ਹੈ, ਕਿਹੜੇ ਸੂਟ ਨਾਲ ਕਿਵੇਂ ਲੈਣੀ ਹੈ,
ਬਸ ਬਸ।
ਵੀ ਕਿਵੇਂ ਚੁੰਨੀ ਲੈਣੀ ਹੈ। ਐਂ ਵੀ ਲੈ ਸਕਦੇ ਮੰਮੀ ਚੁੰਨੀ। ਚਲੋ ਜੀ ਸਾਰੇ ਹਨਾ, ਜੇ ਪ੍ਰਮੋਸ਼ਨ ਕਰਾਉਣੀ ਹੋਈ ਤਾਂ ਆਪਣਾ ਜਸ਼ਨਾ ਵਿਹਲਾ ਹੈਗਾ ਪ੍ਰਮੋਸ਼ਨ ਵਾਸਤੇ, ਪ੍ਰਮੋਸ਼ਨ ਕਰ ਦੂਗਾ।
ਤੇ ਆ ਆ ਮੰਮੀ ਤੇ ਵਾਲਾ ਸੂਟ ਜੱਟੀ ਜਾਂਦਾ ਜੇ।
ਐ ਨਾ ਕਰਿਆ ਕਰ, ਚੌੜ ਨਹੀਂ ਕਰਦੇ, ਪਤਾ ਹੀ ਨਹੀਂ। ਜਾਂ ਨਾ ਕਿਹਾ ਤੂੰ ਫੇਰ ਆ ਜਾਣਾ ਬਾਹਰ ਭੱਜ ਕੇ। ਜਾ ਭੱਜ ਭੱਜ ਜਾ ਨਾ ਜਸ਼ਨ। ਤੇ ਲਓ ਜੀ, ਨੋਟਸ ਕੀ ਦੰਦ ਦਿਖਾਈਏ ਨੇ ਇੱਕ ਤੂੰ, ਸਾਨੂੰ ਪਤਾ ਹੀ ਹੈ।
ਕੁਛ ਨੋਟਿਸ ਕੀਤਾ?
ਤੇ ਲਓ ਜੀ, ਜਸ਼ਨ ਆਪਣਾ ਪ੍ਰਮੋਸ਼ਨ ਕਰ ਦੂਗਾ ਜੀ, ਤੇ ਸਾਰੇ ਜਣੇ ਕਹਿ ਦਿਓ ਹਨਾ ਪ੍ਰਮੋਸ਼ਨ ਵਾਸਤੇ। ਇਹਨੂੰ ਸਭ ਪਤਾ ਵੀ ਕਦੋਂ ਚੁੰਨੀ ਕਿਵੇਂ ਲਈਦੀ ਹੁੰਦੀ ਹੈ, ਕਿੰਨੇ ਕਿੰਨੇ ਤਰੀਕਿਆਂ ਨਾਲ ਚੁੰਨੀ ਲਈ ਜਾਂਦੀ ਹੈ, ਤੇ ਇਹਨੂੰ ਸਾਰਾ ਕੁਝ ਪਤਾ ਹੈ। ਨਹੀਂ ਨਹਾਉਣਾ ਨਹੀਂ ਹਜੇ, ਹਜੇ ਤਾਂ ਹੋਰ ਗੇੜੇ ਖਾਣੇ ਆ। ਆ ਗਏ।
ਟਾਈਮ ਕਾਹਤੋਂ ਲੱਗ ਰਿਹਾ ਨਹਾਉਣ ਵਾਸਤੇ ਜਸ਼ਨ? ਜਸ਼ਨੇ, ਟਾਈਮ ਕਿਉਂ ਲੱਗ ਰਿਹਾ? ਤਿੰਨ ਮਿੰਟ ਹੋਣ ਵਾਲੇ, ਆਪਣੀ ਵੀਡੀਓ ਨਾ ਕਮੈਂਟ ਆਫ ਹੋ ਜਾਣਗੇ। ਤੇ ਚਲੋ ਜੀ, ਫੇਰ ਮਿਲ ਲਓ ਜੀ ਹਨਾ। ਤੇ ਟਾਈਮ ਕਾਫੀ ਹੋ ਗਿਆ, ਆਪਾਂ ਬਲੌਗ ਨੂੰ ਕਰਦੇ ਆਂ ਅਪਲੋਡ ਹਨਾ, ਕਿਉਂਕਿ ਐਂਡ ਕਰਾਂਗੇ ਤਾਂ ਅਪਲੋਡ ਹੋਊਗਾ ਬਲੌਗ। ਤੇ ਬਾਕੀ ਜੀ ਹਨਾ, ਪਲੀਜ਼ ਆਪਣੇ ਚੈਨਲ ਨਾਲ ਸਪੋਰਟ ਕਰੋ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ, ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਦੀ ਅੱਗੇ। ਤੇ ਨਾ ਪਤਾ ਐ ਕਦੋਂ ਕਰੀ। ਤੇ ਹਜੇ ਤਾਂ ਜਸ਼ਨ ਆਊਗੀ ਵੀਡੀਓ 'ਚ, ਫਿਰ ਭਾਵੇਂ ਦੀ ਕਮੈਂਟ ਆਫ ਹੋ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਇਹਨੇ ਆਉਣੀ ਆਉਣਾ ਐਂਡ ਤੇ, ਇਹਨੇ ਕਰਾਉਣੀ ਕਰਾਉਣਾ ਹੁੰਦਾ। ਤੇ ਬਾਕੀ ਸਪੋਰਟ ਕਰੋ ਹਨਾ ਆਪਣੇ ਚੈਨਲ ਨਾਲ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੁਬਾਰਾ ਤੋਂ ਫਿਰ ਹਨਾ। ਤੇ ਪਲੀਜ਼ ਚੈਨਲ ਨਾਲ ਸਪੋਰਟ ਕਰੋ, ਤੇ ਆਈ ਆਪਣੇ ਹਨਾ ਤੁਹਾਡੇ ਲਈ ਬਲੌਗ ਡੇਲੀ ਅਪਲੋਡ ਕਰਦੇ ਰਵਾਂਗੇ ਆਪਾਂ, ਫੈਮਿਲੀ ਬਲੌਗ ਵਧੀਆ ਤੋਂ ਵਧੀਆ ਹਨਾ, ਵੀ ਆਪਾਂ ਇਹੋ ਜਿਹੇ ਬਲੌਗ ਹੀ ਬਣਾਉਣੇ, ਕਿਉਂਕਿ ਆਪ ਵੀ ਧੀਆਂ ਭੈਣਾਂ ਵਾਲੇ ਆ, ਵੀ ਇਹੋ ਜਿਹੀ ਗੱਲ ਨਹੀਂ ਹਨਾ ਵੀ ਜੇ ਕੋਈ ਅਸ਼ਲੀਲਤਾ ਫੈਲਾਉਣੇ ਆਪਾਂ ਹਨਾ, ਵੀ ਆਪਾਂ ਪਰਿਵਾਰ 'ਚ ਬੈਠ ਕੇ ਦੇਖ ਸਕੀਏ ਹਨਾ। ਤੇ ਕਿਉਂਕਿ ਬੱਚੇ ਆਪਦੇ ਵੀ ਧੀਆਂ ਨੇ ਹਨਾ, ਉਹ ਬੰਦਾ ਉਸ ਤਰ੍ਹਾਂ ਦਾ ਬਲੌਗ ਵਧੀਆ ਬਣਾਉਂਦਾ। ਤੇ ਆਪਾਂ ਨੂੰ ਹਨਾ ਵੀ ਆਪਣੇ ਸਿਰਫ ਹੱਕ ਦੀ ਕਮਾਈ, ਮਿਹਨਤ ਦੀ ਕਮਾਈ ਚਾਹੀਦੀ ਹੈ ਹਨਾ, ਵੀ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ, ਉਹ ਵੀ ਸੱਚੇ ਦਿਲੋਂ ਕਰਦੇ ਹਾਂ ਆਪਾਂ ਮਿਹਨਤ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ
ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।